ਰੋਂਦੇ ਪਏ ਜਾਣਾ ਆਂਟੀ। ਚਲੋ ਕੋਈ ਨਹੀਂ ਆਂਟੀ, ਚੁੱਪ ਕਰੋ, ਕੋਈ ਨਹੀਂ। ਤੇ ਇੰਨੀਆਂ ਵੀਡੀਓ ਤੁਹਾਡੀਆਂ ਬਣੀਆਂ ਤੇ ਸਾਥ ਨਹੀਂ ਲੋਕਾਂ ਨੇ ਦਿੱਤਾ ਅਜੇ ਤੱਕ?
कोई नहीं आ रहा बेटा, कोई खरीदने मेहनत का ही मांग रहे हैं बेटा, हमारा माल बिक जाए, बिक्री यही मांग रहे हैं ना, कुछ और तो नहीं मांग रहे।
बिक्री तो हो।
ਤੇ ਰੋਂਦੇ ਕਿਉਂ ਜੀ ਆਂਟੀ ਜੀ?
घर कैसे चलेगा बेटा, मैं अपने बच्चे का भविष्य कैसे बनाऊंगी ऐसे तीस तीस चालीस चालीस रुपए से।
ਸਤਿ ਸ਼੍ਰੀ ਅਕਾਲ ਆਂਟੀ ਜੀ।
ऐसे बेटा।
ਆਂਟੀ ਜੀ, ਕਿਵੇਂ ਕੰਮ ਚੱਲਣ ਡਿਆ, ਵਧੀਆ ਕਿ ਨਹੀਂ ਅਜੇ?
नहीं बेटा, बिल्कुल नहीं चल रहा बेटा।
ਕੰਮ ਚੱਲਦਾ ਨਹੀਂ ਪਿਆ ਜੇ?
नहीं बेटा, कोई भी नहीं आ रहा ग्राहक बेटा, आ ही नहीं रहा, दोनों माँ बेटा बैठे हैं, कोई आ ही नहीं रहा बेटा।
ਅੱਛਾ।
तीस चालीस रुपए बनते हैं बस,
ਤੇ ਅੱਛਾ, ਸਵੇਰ ਦੇ ਕਿੰਨੇ ਪੈਸੇ ਵੱਟੇ ਜੇ?
चालीस रुपए बेटा।
ਚਾਲੀ ਰੁਪਏ ਬਸ। ਤੇ ਕਦੋਂ ਦੇ ਆਏ ਇੱਥੇ?
बारह बजे।
ਬਾਰਾਂ ਵਜੇ ਆਉਂਦੇ ਜੇ?
हाँ जी बेटा, रात को आठ बजे साढ़े आठ तक रहते हैं बेटा।
ਤੇ ਹੁਣ ਤਾਂ ਟਾਈਮ ਚਾਰ ਸਾਢੇ ਚਾਰ ਦਾ ਹੋ ਗਿਆ ਹਨਾ।
हाँ जी बेटा, कुछ नहीं आया।
ਅੱਛਾ, ਤੇ ਰੋਂਦੇ ਕਿਉਂ ਜੀ ਆਂਟੀ ਜੀ?
घर कैसे चलेगा बेटा, मैं अपने बच्चे का भविष्य कैसे बनाऊंगी ऐसे तीस तीस चालीस चालीस रुपए से।
ਤੇ ਆਂਟੀ, ਤੁਸੀਂ ਆਉਂਦੇ ਕਿੱਥੋਂ ਜਿੱਥੋਂ? ਅੰਮ੍ਰਿਤਸਰੋਂ ਹੀ ਜੇ?
हाँ जी बेटा,
ਠੀਕ ਆ। ਤੇ ਘਰ ਵਿੱਚ ਕੌਣ?
पीछे पीछे हम तो लखनऊ के रहने वाले हैं बेटा।
ਅੱਛਾ, ਲਖਨਊ ਤੋਂ ਆਏ ਜੀ। ਇੱਥੇ ਕਿੰਨਾ ਚਿਰ ਹੋ ਗਿਆ ਅੰਮ੍ਰਿਤਸਰ ਵਿੱਚ ਆਏ ਨੂੰ?
हाँ जी बेटा, पैंतीस साल।
ਪੈਂਤੀ ਸਾਲ ਹੋ ਗਏ। ਠੀਕ ਆ। ਤੇ ਘਰ ਵਿੱਚ ਆਂਟੀ ਕੌਣ ਕੌਣ ਆ?
मैं और मेरा बेटा।
ਅੱਛਾ, ਇਹ ਤੁਹਾਡਾ ਬੇਟਾ ਨਾਲ?
हाँ जी।
ਠੀਕ ਆ। ਤੇ ਤੁਸੀਂ ਆਵੋ ਕੰਮ ਕਰਦੇ, ਹੋਰ ਨਹੀਂ ਕੋਈ ਕੰਮ ਕਰਦੇ?
जी नहीं।
हाँ जी बेटा, बच्चा मेरा संगी साथ दे रहा है बेचारा।
ਅੱਛਾ, ਤੇ ਪੜ੍ਹਦੇ ਪੁੜਦੇ ਨਹੀਂ ਜੇ?
नहीं बेटा नहीं, एजुकेशन नहीं,
ਮਤਲਬ ਜੇ ਵਤਨੀ ਚਾਲੀ ਰੁਪਏ ਤੁਸੀਂ ਸਵੇਰ ਦੇ ਡੇ ਜੇ ਤੇ ਪੜ੍ਹਨਾ ਕਿੱਥੇ ਇਹਨੇ?
पढ़न
ਤੇ ਹੋਰ ਆਂਟੀ, ਨਾਲ ਸਮਾਨ ਸਮੂਨ ਵੀ ਵੇਚਦੇ ਜੇ ਕੋਈ ਹੋਰ?
सब कुछ है बेटा। सैंडविच बेटा बताएगा, सैंडविच
ਅੱਛਾ,
सैंडविच है, चिप्स चाट है, सोया रैप रोल है और सोया न्यूट्री की सब्जी और चार पीस ब्रेड के हैं।
ਠੀਕ ਆ। ਅੱਛਾ,
और सबके रेट कम है, मतलब दस रुपए की, मतलब पंद्रह की चाय है
रेट भी कम है
ਹਾਂ,
और चालीस रुपए तक का मतलब सारा आइटम है बस। उससे फिर भी नहीं।
ਤਾਂ ਫੇਰ ਵੀ ਨਹੀਂ ਗਾਹਕ ਆਉਂਦਾ ਪਿਆ। ਆਂਟੀ ਜੀ, ਇੰਨਾ ਸਸਤਾ ਤੁਸੀਂ ਚਾਹ ਦਾ ਕੱਪ ਕਿੰਨੇ ਦਾ ਲਾਉਂਦੇ ਜੇ?
बेटा। पंद्रह रुपए वाली चाय के संग पाँच रुपए का पार्ले जी फ्री है।
ਅੱਛਾ, ਪਾਰਲੇ ਜੀ ਫ੍ਰੀ ਪੰਦਰਾਂ ਰੁਪਏ ਦੀ ਚਾਹ।
हाँ, और जो दस वाली चाय है उसके संग एक मट्ठी फ्री है, छोटी मट्ठी।
ਅੱਛਾ, ਤੇ ਫੇਰ ਵੀ ਨਹੀਂ ਗਾਹਕ ਆਉਂਦੇ ਪਏ।
हर फिर भी नहीं आ रहे बेटा,
ਅੱਛਾ, ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆ ਸੈੱਟ ਲਾਏ ਨੂੰ?
हो गया बेटा टाइम,
ਅੱਛਾ, ਤੇ ਗਾਹਕ ਫੇਰ ਵੀ ਨਹੀਂ ਆਉਂਦੇ ਪਏ।
नहीं आ रहे बेटा।
ਅੱਛਾ, ਪੰਦਰਾਂ ਰੁਪਏ ਦੀ ਚਾਹ ਦੇ ਨਾਲ ਤੁਸੀਂ ਬਿਸਕੁਟ ਫਿਰ।
कुछ ना कुछ कॉफी के संग आए तो वेफर्स फ्री है, दूध दूध पत्ती के संग ये फैन फ्री है, कुछ ना कुछ के संग कुछ ना कुछ दे रहे हैं, फिर भी नहीं आ रहे बेटा।
ਅੱਛਾ ਅੱਛਾ, ਫੇਰ ਵੀ ਨਹੀਂ ਆਉਂਦੇ ਪਏ। ਤੇ ਰੋਂਦੇ ਕਿਉਂ ਜੀ ਆਂਟੀ ਜੀ, ਹਿੰਮਤ ਕਿਉਂ ਹਾਰਦੇ ਜੇ? ਹੈਂ, ਟੈਨਸ਼ਨ ਨਾ ਲਓ, ਕੋਈ ਨਹੀਂ, ਪੰਜਾਬੀ ਤੁਹਾਡਾ ਦੇਣਗੇ ਸਾਥ ਇੱਥੇ।
पंजाबी है बेटा, हम भी सिद्धू हैं।
हम भी सिद्धू हैं मगर फिर भी कोई गल नहीं बननी भरा।
ਅੱਛਾ, ਕੋਈ ਨਹੀਂ ਆਂਟੀ ਜੀ, ਅੰਮ੍ਰਿਤਸਰ ਆਇਆਂ ਨੂੰ ਅਸੀਂ ਵੀਡੀਓ ਦੇ ਵਿੱਚ ਕਵਾਂਗੇ, ਵੀਡੀਓ ਦੇ ਮਾਧਿਅਮ ਰਾਹੀਂ ਕਵਾਂਗੇ ਵੀ ਆਂਟੀ ਕੋਲ ਜ਼ਰੂਰ ਪਹੁੰਚੋ ਇੱਥੋਂ ਵੱਧ ਤੋਂ ਵੱਧ। ਤੇ ਆਂਟੀ, ਤੁਹਾਡੀਆਂ ਇੰਨੀਆਂ ਵੀਡੀਓ ਜਿਹੜੀਆਂ ਬਣੀਆਂ ਵਾ, ਤੁਸੀਂ ਰੋਂਦੇ ਪਏ ਜਾਣਾ ਆਂਟੀ।
ਚਲੋ ਕੋਈ ਨਹੀਂ ਆਂਟੀ, ਚੁੱਪ ਕਰੋ, ਕੋਈ ਨਹੀਂ। ਤੇ ਇੰਨੀਆਂ ਵੀਡੀਓ ਤੁਹਾਡੀਆਂ ਬਣੀਆਂ ਤੇ ਸਾਥ ਨਹੀਂ ਲੋਕਾਂ ਨੇ ਦਿੱਤਾ ਅਜੇ ਤੱਕ?
कोई नहीं आ रहा बेटा, कोई खरीदने, मेहनत का ही मांग रहे हैं बेटा, हमारा माल बिक जाए, बिक्री यही मांग रहे हैं ना, कुछ और तो नहीं मांग रहे,
बिक्री तो हो।
ਆ ਤੁਸੀਂ ਕਿਹੜਾ ਕੋਈ ਪੈਸਾ ਮੰਗਣ ਡੇ ਕਿਸੇ ਕੋਲ ਵੀ ਸਾਨੂੰ ਪੈਸਾ ਦੇ ਕੇ ਜਾਓ?
कुछ नहीं मांग रहे बेटा। यही है कि हमारा सामान रोज हम ला रहे हैं जो बिक जाए बस, मेहनत का ही रब कहता है मेहनत से कमाओ, क्या गलत मांग रख रहा है।
ਹਾਂ
मेरा मेरा बच्चा यही तो कह रहा है कि रोज आते हैं उस उम्मीद से अरदास लगा के कि माल बिक जाएगा, उस उम्मीद से फिर चले जाते।
ਹਾਂ, ਤੇ ਫੇਰ ਵੀ ਨਹੀਂ ਗਾਹਕ ਆਉਂਦੇ ਪਏ ਨਾ। ਲੋ ਜੀ ਵੀਰੋ, ਤੁਸੀਂ ਦੇਖ ਸਕਦੇ ਜੀ ਆਂਟੀ ਹੁਣੀ ਨਾ ਤੁਹਾਡੇ ਕੋਲ ਕੋਈ ਪੈਸਾ ਮੰਗਣ ਡੇ ਆ, ਨਾ ਤੁਹਾਨੂੰ ਕਹਿੰਦੇ ਵੀ ਸਾਡੇ ਖਾਤਿਆਂ 'ਚ ਪੈਸੇ ਪਾਓ, ਤੇ ਇੰਨਾ ਹੀ ਕਹਿੰਦੇ ਆ ਵੀ ਸਾਡੀ ਇੱਥੇ ਕਾਰਟ ਤੇ ਤੁਸੀਂ ਆਓ ਤੇ ਸਾਡੇ ਕੋਲ ਚਾਹ ਪੀਓ ਜਾਂ ਕੋਈ ਸਮਾਨ ਖਾ ਕੇ ਜਾਓ। ਪੰਦਰਾਂ ਰੁਪਈਆਂ ਦੀ ਚਾਹ ਤੇ ਨਾਲ ਬਿਸਕੁਟ ਫ੍ਰੀ ਦਿੰਦੇ ਪਏ ਆਂਟੀ, ਤੇ ਫੇਰ ਵੀ ਨਹੀਂ ਇੱਥੇ ਗਾਹਕ ਆਉਂਦੇ ਪਏ। ਤੇ ਪੰਜਾਬੀਆਂ ਨੂੰ, ਅੰਮ੍ਰਿਤਸਰ ਵਾਲਿਆਂ ਨੂੰ ਵੱਧ ਤੋਂ ਵੱਧ ਅਪੀਲ ਹੈ ਵੀ ਆਂਟੀ ਕੋਲ ਛੇਤੀ ਤੋਂ ਛੇਤੀ ਇੱਥੇ ਪਹੁੰਚੋ। ਆਂਟੀ ਜੀ, ਆਪਣੀ ਲੋਕੇਸ਼ਨ ਕੀ ਹੈ ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤੁਹਾਡੇ ਕੋਲ?
बेटा बता देगा।
गुरु नानक देव यूनिवर्सिटी पीछे पॉलीटेक्निकल कॉलेज, छाटा रोड
ਹਾਂ ਹਾਂ, ਛੇਹਰਟਾ ਰੋਡ ਹੈ ਨਾ ਇਹ, ਠੀਕ ਹੈ।
और पुरानी चुंगी जी।
ਪੁਰਾਣੀ ਚੁੰਗੀ, ਠੀਕ ਹੈ। ਤੇ ਆਂਟੀ ਤੁਸੀਂ ਪਿੱਛੋਂ ਲਖਨਊ ਤੋਂ ਆਏ ਜੇ?
हाँ जी पैंतीस साल।
ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ ਤੁਹਾਨੂੰ? ਪੈਂਤੀ ਸਾਲ ਹੋ ਗਏ ਇੱਥੇ ਹੁੰਦੇ।
हाँ जी बेटा।
ਤੇ ਉਸ ਤੋਂ ਪਹਿਲਾਂ ਕੀ ਕੰਮ ਕਰਦੇ ਇਸ ਤੋਂ ਪਹਿਲਾਂ?
उससे पहले बेटा हम तो कहीं कुछ कभी कुछ ऐसे ही चल रहा था बेटा काम।
ਤੇ ਫਾਦਰ ਵਗੈਰਾ ਤੁਹਾਡੇ?
पापा नहीं है, मैं ही हूँ इसके पापा।
ਅੱਛਾ ਅੱਛਾ, ਠੀਕ ਹੈ। ਤੇ ਆਂਟੀ ਆ ਗਈ ਸਾਡੀ ਚਾਹ ਆ ਗਈ ਜੀ ਹੁਣ।
हाँ जी बेटा।
ਲੋ ਜੀ ਅੰਮ੍ਰਿਤਸਰ ਵਾਲਿਓ, ਤੁਹਾਨੂੰ ਇਹੋ ਹੀ ਅਪੀਲ ਹੈ ਵੀ ਆਂਟੀ ਕੋਲ ਵੱਧ ਤੋਂ ਵੱਧ ਇੱਥੇ ਜ਼ਰੂਰ ਪਹੁੰਚੋ। ਇਹ ਆਂਟੀ ਇੱਥੇ ਛੇਹਰਟਾ ਰੋਡ ਤੇ ਯੂਨੀਵਰਸਿਟੀ ਦੇ ਬਿਲਕੁਲ ਲਾਗੇ ਇੱਥੇ ਆਪਣੀਆਂ ਕਾਰਟ ਲਾਉਂਦੇ ਆ, ਤੇ ਆਂਟੀ ਕੋਲ ਇੱਥੇ ਜ਼ਰੂਰ ਪਹੁੰਚੋ। ਇੱਕ ਵਾਰੀ ਆ ਤੁਸੀਂ ਇਹਨਾਂ ਦੀ ਕਾਰਟ ਦੇ ਚੈੱਕ ਕਰ ਲਓ। ਆਹ ਸਾਹਮਣਾ ਰੋਡ ਹੈਗਾ ਵਾ, ਛੇਹਰਟਾ ਰੋਡ ਆ, ਤੇ ਇੱਧਰ ਹੈਗੀ ਸਾਹਮਣੇ ਯੂਨੀਵਰਸਿਟੀ, ਉਹ ਸਾਹਮਣੇ ਯੂਨੀਵਰਸਿਟੀ ਆ, ਤੇ ਬਿਲਕੁਲ ਆ ਯੂਨੀਵਰਸਿਟੀ ਦੇ ਲਾਗੇ ਆਂਟੀ ਆਪਣੀ ਇੱਥੇ ਕਾਰਟ ਲਾਉਂਦੇ ਜੇ। ਲੋ ਜੀ ਆਂਟੀ ਨੂੰ ਅਸੀਂ ਤੁਹਾਨੂੰ ਮਿਲਾਤਾ ਵਾ, ਵੀਡੀਓ ਵਿੱਚ ਦੱਸਤਾ ਵਾ ਸਾਰਾ ਕੁਝ, ਤੇ ਹੁਣ ਅਸੀਂ ਆਂਟੀ ਕੋਲ ਪੀਤੀ ਆ ਚਾਹ। ਜੇ ਤੁਸੀਂ ਵੀ ਛੇਹਰਟਾ ਰੋਡ ਦੇ ਬਿਲਕੁਲ ਲਾਗੇ ਜੇ ਖਾਲਸਾ ਕਾਲਜ ਯੂਨੀਵਰਸਿਟੀ ਦੇ ਵਿੱਚ ਜੇ ਕੋਈ ਬੱਚੇ ਪੜ੍ਹਦੇ ਆ, ਜੇ ਕੋਈ ਵੀਡੀਓ ਵੇਖਣ ਡਿਆ ਵਾ, ਤੇ ਆਂਟੀ ਕੋਲ ਇੱਥੇ ਜ਼ਰੂਰ ਪਹੁੰਚੋ। ਤੇ ਆਂਟੀ ਕਹਿੰਦੇ ਵੀ ਸਵੇਰੇ ਸਾਨੂੰ ਚਾਲੀ ਜਾਂ ਪੰਜਾਹ ਰੁਪਏ ਸਵੇਰ ਦੇ ਵੱਟੇ, ਇਹ ਤੋਂ ਵੱਧ ਨਹੀਂ ਵੱਟੇ, ਉਹਦੇ ਨਾਲ ਸਾਡਾ ਘਰ ਦਾ ਜਿਹੜਾ ਖਰਚਾ ਉਹ ਨਹੀਂ ਚੱਲਦਾ। ਤੇ ਆਂਟੀ ਕੋਲ ਜੇ ਤੁਸੀਂ ਚਾਹ ਪੀਓਗੇ, ਨਾਲ ਆਂਟੀ ਤੁਹਾਨੂੰ ਮੱਠੀ ਫ੍ਰੀ ਦਿੰਦੇ, ਪੰਦਰਾਂ ਰੁਪਏ ਦੀ ਚਾਹ ਨਾਲ ਬਿਸਕੁਟ ਫ੍ਰੀ ਦੇ ਦਿੰਦੇ ਆਂਟੀ ਤੁਹਾਨੂੰ। ਤੇ ਆਂਟੀ ਕੋਲ ਇੱਥੇ ਜ਼ਰੂਰ ਪਹੁੰਚੋ ਤੇ ਵੱਧ ਤੋਂ ਵੱਧ ਆਂਟੀ ਦੀ ਜਿਹੜੀ ਉਹ ਹੈਲਪ ਕਰੋ ਅੰਮ੍ਰਿਤਸਰ ਦੇ ਵਿੱਚ। ਆਂਟੀ ਜੀ ਹੈਗੇ ਆ ਯੂਨੀਵਰਸਿਟੀ ਦੇ ਬਿਲਕੁਲ ਲਾਗੇ, ਪੁਰਾਣੀ ਚੁੰਗੀ ਦੇ ਬਿਲਕੁਲ ਸਾਹਮਣੇ ਇੱਥੇ ਆ। ਤੇ ਵੀਡੀਓ ਦੇ ਵਿੱਚ ਅਸੀਂ ਲੋਕੇਸ਼ਨ ਆਂਟੀ ਦੀ ਦੱਸਤੀ ਆ, ਤੇ ਛੇਤੀ ਤੋਂ ਛੇਤੀ ਇੱਥੇ ਪਹੁੰਚੋ ਤੁਸੀਂ ਹੁਣ।